ਵੀ ਉਹਨਾਂ ਦੇ ਨਾ ਕੋਈ ਵਰਦੀ ਸੀ, ਨਾ ਕੋਈ ਉਹਨਾਂ ਦੇ ਲੋਗੋ ਸੀ, ਜਿਹੜੇ ਇਹ ਕਾਰਵਾਈ ਕਰ ਰਹੇ ਸੀ 12 ਬੋਰ ਤੇ 315 ਦੀ।
ਇਹ ਫਿਰ ਕੌਣ ਸੀ ਬੰਦੇ, ਕਿਹੜੇ ਬੰਦੇ ਲੱਗਦੇ ਆ ਇਹ?
ਇਹ ਸਾਨੂੰ ਆਰਐਸਐਸ ਦੇ ਬੰਦੇ ਲੱਗਦੇ ਆ, ਖਾਕੀ ਵਰਦੀ ਵਾਲੇ।
ਅੱਛਾ।
ਹਾਂ, ਇਹ ਪੰਜਾਬ ਦੀ ਬਾਜ ਨੂੰ ਦੱਬਣਾ ਚਾਹੁੰਦੇ ਆ।
ਚਲੋ ਜੀ, ਇਹਦੇ ਨਾਲ ਸੀ ਮੁੰਡੇ ਦੇ, ਮੈਂ ਪੱਟੀਆਂ ਕਰਾ ਕੇ ਲਿਆਇਆ ਹਾਂ।
ਅੱਛਾ।
ਜਨਰਲ ਡਾਇਰ ਵਾਲਾ ਕੰਮ ਕੀਤਾ ਜਿਵੇਂ ਜਲਿਆਂ ਵਾਲੇ ਬਾਗ 'ਚ ਕੀਤਾ ਸੀਗਾ ਜੀ, ਜਨਰਲ ਡਾਇਰ ਵਾਲਾ ਕੰਮ Haryana Police ਨੇ ਕੀਤਾ ਜਿਹੜਾ।
ਮਿੱਤਰੋ, ਖਨੌਰੀ ਬਾਰਡਰ ਦੇ ਉੱਪਰ ਕੱਲ ਜੋ ਤਾਂਡਵ ਹੋਇਆ ਉਸ ਦੇ ਚਸ਼ਮਦੀਦ ਨੌਜਵਾਨ ਸਾਡੇ ਨਾਲ ਹੈ। ਇਸ ਵਕਤ ਆਪਾਂ ਸ਼ੁਭਕਰਨ ਮੁੰਡੇ ਦੇ ਪਿੰਡ ਬੱਲੋ ਤੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਔਰ ਬੱਲੋ ਪਿੰਡ ਚੋਂ ਇਹ ਸਾਰੇ ਨੌਜਵਾਨ ਜਿਹੜੇ ਨੇ ਉੱਥੇ ਗਏ ਸੀਗੇ ਔਰ ਉੱਥੇ ਕੀ ਕੁਝ ਵਾਪਰਿਆ ਤੇ ਕਿੰਨਾ ਖਤਰਨਾਕ ਵਾਪਰਿਆ ਆਪਾਂ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲਾਤ ਸੀ ਉੱਥੇ ਜਦੋਂ ਸ਼ੁਭਕਰਨ ਹੋਰਾਂ ਦੀ ਮੌਤ ਉੱਥੇ ਹੁੰਦੀ ਹੈ?
ਹਾਲਾਤ ਬਹੁਤ ਕੀ ਤਣਾਅਪੂਰਨ ਤੇ ਜ਼ਬਰਦਸਤੀ ਇੱਕ ਗਰੋਹ ਕਰ ਰਹੇ ਸੀ, ਜਿਹੜੀ ਕਿ ਸੰਗਤ ਉੱਥੇ ਆਪਦੀਆਂ ਮੰਗਾਂ ਦੇ ਲਈ ਇੱਕ ਵਾਹਿਗੁਰੂ ਦਾ ਜਾਪ ਕਰ ਰਹੀ, ਨਿਹੱਥੇ ਲੋਕਾਂ ਦੇ ਉੱਤੇ ਵਾਰ ਕੀਤੀ ਗਈ।
ਅੱਛਾ, ਕਿੱਦਾਂ ਵਾਪਰੀ ਇਹ ਸਾਰੀ ਘਟਨਾ? ਜਦੋਂ ਸ਼ੁਭਕਰਨ ਦੇ ਗੋਲੀ ਲੱਗਦੀ ਹੈ ਤਾਂ ਉਦੋਂ ਉੱਥੇ ਕਿਵੇਂ ਕਿਵੇਂ ਕੀ ਕੀ ਹੋਇਆ?
ਉੱਥੇ ਘਟਨਾ ਤਾਂ ਇਦਾਂ ਵਾਪਰੀ ਜੋ ਅਸੀਂ ਮੂਹਰੇ ਖੜੇ ਸੀ ਉਹਦੇ ਬਾਰਡਰ ਲਾਈਨ ਦੇ ਉੱਤੇ ਮੂਹਰੇ ਸਤਨਾਮ ਵਾਹਿਗੁਰੂ ਜਾਪ ਕਰ ਰਹੇ ਸੀ, ਉਹਦੇ ਵਿੱਚੋਂ ਨਾ ਨਾਅਰੇ ਆ ਰਹੇ ਸੀ ਭਾਰਤ ਮਾਤਾ ਕੀ ਜੈ, ਹਿੰਦੂ ਆਏ ਫਲਾਨਾ ਧੋਖਾ ਦਿਓ। ਤੇ ਜਦੋਂ ਉਹਨਾਂ ਨੇ ਆਖਿਆ ਵੀ ਨਹੀਂ ਨੌਜਵਾਨ ਭੜਕ ਰਿਹਾ, ਉਹਨਾਂ ਨੇ ਫਿਰ ਸੰਤ ਭਿੰਡਰਾ ਸਿੰਘ ਵਾਲੇ ਦੇ ਖਿਲਾਫ ਨਾਅਰੇ ਲਾਏ, ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਖਿਲਾਫ ਬੋਲੇ, ਫਿਰ ਯੂਥ ਭੜਕਿਆ।
ਅੱਛਾ।
ਹਾਂ, ਪਹਿਲਾਂ ਯੂਥ ਸ਼ਾਂਤਮਈ ਸੀ, ਉਹਨੂੰ ਭੜਕਾਇਆ ਗਿਆ, ਰੋੜੇਬਾਜ਼ੀ ਕੀਤੀ ਗਈ। ਪਹਿਲਾਂ ਉਹ ਯੂਥ ਵੱਲੋਂ ਕੁਛ ਯੂਥ ਕੋਲ ਤਾਂ ਕੀ ਸੀ, ਇੱਕ ਝੰਡਾ ਸੀ ਜਾਂ ਗੁਰੂ ਸਾਹਿਬ ਦਾ ਨਿਸ਼ਾਨ ਸਾਹਿਬ ਸੀ, ਹੋਰ ਯੂਥ ਕੀ ਹੈ ਕਿ ਸੰਤਾਂ ਅੱਗੇ ਚੱਕੀ ਫਿਰਦਾ ਸੀ। ਇੱਕ ਆਪਦੇ ਹੱਕ ਮੰਗਣ ਸ਼ਾਂਤੀਪੂਰੀ ਤਰੀਕੇ ਨਾਲ ਗਏ ਆ, ਉੱਥੇ ਬੈਠੇ ਕੋਈ ਹੁੱਲੜਬਾਜ਼ੀ ਨਹੀਂ ਹੋਈ, ਕੁਛ ਹੋਰ ਨਹੀਂ ਹੋਇਆ, ਸਤਨਾਮ ਵਾਹਿਗੁਰੂ ਦਾ ਇੱਕ ਸਿਰਫ ਜਾਪ ਚੱਲ ਰਿਹਾ ਸੀ।
ਅੱਛਾ, ਇਹ ਜਿਹੜੇ ਸਾਰਾ ਕੁਝ ਹੋਇਆ, ਜਿਵੇਂ ਸ਼ੁਭਕਰਨ ਦੇ ਗੋਲੀ ਲੱਗੀ ਹੈ ਜਾਂ ਹੋਰ ਵੀ ਬਹੁਤ ਕੁਝ ਉੱਥੇ ਹੋਇਆ, ਇਹ ਪੁਲਿਸ ਨੇ ਜਾਂ ਆਰਮੀ ਨੇ ਕੀਤਾ ਜਾਂ ਕੋਈ ਸਿਵਲ ਦੇ ਬੰਦੇ ਵਿੱਚ ਵੜੇ ਹੋਏ ਸੀ?
ਨਹੀਂ, ਪੁਲਿਸ ਜਿਹੜੀ ਆਪਣੀ ਪੁਲਿਸ ਸੀ ਉਹ ਤਾਂ ਇੱਕ ਸਾਈਡ ਖੱਬੇ ਪਾਸੇ ਖੜੀ ਸੀ ਉੱਥੇ, ਤੇ ਸੀਆਰਪੀਐਫ ਦੇ ਜਵਾਨ ਖੜੇ ਸੀ ਬਾਰਡਰ ਲਾਈਨ ਦੇ ਉੱਤੇ, ਜਿਸ ਨੂੰ ਤਾਰਬੰਦੀ ਕੀਤੀ ਹੋਈ ਆ। ਉਹਦੇ ਵਿੱਚ ਤਕਰੀਬਨ 5-6 ਮੁਲਾਜ਼ਮ ਇਹ ਸੀ, ਹਰੇਕ ਬੁਲਾਰਾ, ਹਰੇਕ ਉੱਥੋਂ ਦਾ ਯੂਥ ਇਹ ਗੱਲ ਕਹਿ ਰਿਹਾ, ਲੋਕਾਂ ਨੂੰ ਸਮਝਾ ਰਿਹਾ ਵੀ।
ਉੱਥੇ ਕਹਿੰਦੇ ਕੁਝ ਮੁੰਡਿਆਂ ਨਾਲ ਹੋਰ ਵੀ ਉੱਥੇ ਕੁੱਟਮਾਰ ਹੋਈ, ਚੱਡੇ ਚੁੱਡੇ ਵੀ ਪਾੜੇ ਗਏ, ਕੋਈ ਇਸ ਤਰ੍ਹਾਂ ਵਾਪਰਿਆ?
ਉਹ ਇਸ ਤਰ੍ਹਾਂ ਇਹ ਵਰਤੇ ਜੀ, ਜਦੋਂ ਉਹਦੇ ਗੱਗੂ ਦੇ ਗੋਲੀ ਲੱਗ ਗਈ।
ਗੱਗੂ ਕੌਣ?
ਇਹ ਮੁੰਡਾ shubhkaran singh ਗੱਗੂ, ਗੱਗੂ ਕਹਿੰਦੇ ਪਿਆਰ ਨਾਲ। ਇਹਦੇ ਜਦੋਂ ਗੋਲੀ ਲੱਗ ਗਈ ਥੋੜਾ ਜਿਹਾ ਯੂਥ ਸਹਿਮ ਗਿਆ ਤੇ ਆਵਾਜ਼ਾਂ ਆਉਣ ਲੱਗ ਗਈਆਂ। ਪਹਿਲਾਂ ਤਾਂ ਅੱਥਰੂਗਾਂ 'ਚ ਕੁਝ ਪਤਾ ਨਹੀਂ ਲੱਗ ਰਿਹਾ ਸੀ ਵੀ ਕੀ ਹੋਈ ਜਾਂਦਾ ਕੀ ਨਾ ਹੋਈ ਜਾਂਦਾ, ਜਮੀ ਮੌਤ ਨੂੰ ਨੇੜੇ ਦੇਖ ਕੇ ਆਇਆ ਗੱਲ ਤਾਂ, ਜਮੀ ਬਿਲਕੁਲ ਨੇੜੇ, ਤੇ ਕੁਝ ਨਹੀਂ ਪਤਾ ਲੱਗ ਰਿਹਾ ਵੀ ਕੀ ਹੋਈ ਜਾਂਦਾ। ਮੰਨ ਕੇ ਚੱਲੋ ਵੀ ਅੱਧਾ ਕਿਲੋਮੀਟਰ ਦੇ ਦਾਇਰੇ 'ਚ ਕੁਝ ਵੀ ਨਹੀਂ ਪਤਾ ਲੱਗ ਰਿਹਾ ਸੀ, ਨਾ ਪਿੱਛੇ ਮੁੜਨ ਜੋਗਰੇ ਦੀ, ਪਿੱਛੇ ਵੀ ਸਿੱਟ ਰਹੇ ਦੀ, ਉਹਦੀ ਮਾਰ ਬਹੁਤ ਦੂਰ ਤੱਕ ਜਾ ਰਹੀ ਨਾ। ਉਹ ਜਦੋਂ ਉਹਦੇ ਗੱਗੂ ਦੇ ਗੋਲੀ ਵੱਜੀ, ਥੋੜੀ ਨੌਜਵਾਨ ਪੀੜ੍ਹੀ ਸਹਿਮ ਗਈ, ਕਿਸਾਨ ਵੀ ਸਹਿਮ ਗਏ। ਉਹ ਕਹਿੰਦੇ ਵੀ ਤੁਸੀਂ ਰੁਕੋ ਵੀ ਆਪਾਂ ਜ਼ਿਆਦਾ ਨੁਕਸਾਨ ਕਰਾ ਲਾਂਗੇ, ਮੁੰਡਾ ਨੁਕਸਾਨ ਹੋ ਵੀ ਰੁਕੋ। ਬਦਲ ਨੂੰ ਤਾਂ ਪਹਿਲਾਂ ਵੀ ਕਹਿ ਰਹੇ ਵੀ ਉਹਨੂੰ ਕਰਨ ਦੋ, ਕਰੀ ਜਾਣ ਦੁਬਾਰਾ, ਕੋਈ ਗੱਲ ਨਹੀਂ ਕਰਨ ਦੋ, ਬੈਠੇ ਆਪਾਂ। ਤੇ ਜਦੋਂ ਇਹ ਗੱਲ ਸਹਿਮ ਗਏ, ਵਾਪਸ ਮੁੜ ਪਏ ਨੌਜਵਾਨ। ਉਹਨਾਂ ਤਾਂ ਨਾ ਇੱਕ ਡਰੋਨ ਆਇਆ, ਉਹਦੇ ਜੋ ਕੈਮਰਾ ਵਗੈਰਾ ਚੱਲਦਾ, ਜਦੋਂ ਪਤਾ ਲੱਗ ਗਿਆ ਵੀ ਮਗਰ ਮੁੜੇ ਜਾਂਦੇ ਨੌਜਵਾਨ ਕਿਸਾਨ, ਦੂਰ ਤੱਕ ਕਵਰੇਜ ਹੋ ਰਹੀ ਨਹੀਂ ਉਹਦੀ। ਜਦੋਂ ਅਸੀਂ ਮੁੰਡਾ 200-250 ਤਕਰੀਬਨ ਅਸੀਂ ਮੁੰਡਾ ਰਹਿ ਗਿਆ ਸੀ, ਜਦੋਂ ਉਹਨਾਂ ਨੇ ਹਮਲਾ ਕੀਤਾ ਦੁਬਾਰੇ ਆ ਕੇ ਟਰੈਕਟਰ ਭੰਨਿਆ ਉਹ ਤੇ ਆ ਕੇ ਖੰਡਾਂ ਡੋਲੀਆਂ ਨੇ ਬਜ਼ੁਰਗਾਂ ਦੇ ਮੂੰਹ 'ਚ ਸੱਟ ਪੈਣ ਦੀ ਤੋਂ ਨਹੀਂ ਭੱਜਿਆ ਗਿਆ, ਨਹੀਂ ਤੁਰਿਆ ਗਿਆ, ਮਿਰਚਾਂ ਵੀ ਪਾਈਆਂ ਨੇ ਉਹਨਾਂ ਨੇ, ਬਜ਼ੁਰਗ ਮਿਰਚਾਂ ਪਾਈਆਂ ਨੇ ਉਹਨਾਂ ਨੇ, ਕੈਮੀਕਲ ਟੈਂਕੀਆਂ ਦੇ ਵਿੱਚ ਸਿੱਟੇ ਆ, ਬਹੁਤ ਅੱਤਿਆਚਾਰ ਕਰਕੇ ਗਿਆ।
ਹੂੰ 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 ਅੱਛਾ ਅੱਛਾ, ਬਜ਼ੁਰਗਾਂ ਦੇ ਮੂੰਹ 'ਚ ਮਿਰਚਾਂ। ਹੂੰ
ਸਿਲੰਡਰ ਵੀ ਬਲਾਸਟ ਕੀਤੇ ਉਹਨਾਂ ਨੇ, ਇੱਕ ਦੋ ਟੈਂਕੀਆਂ ਟਰੈਕਟਰ ਦੀਆਂ ਭੰਨ ਕੇ ਤੁਸੀਂ ਦੇਖਿਆ ਉੱਥੇ ਜਾ ਕੇ ਗਏ ਹੋਵੋਗੇ ਕਵਰੇਜ ਕਰਨ, ਤੇਲ ਵਗੈਰਾ ਡੁੱਲਿਆ ਪਿਆ ਸੀ ਸਾਰਾ ਜੀ, ਵੀ ਇੱਥੇ ਆ ਕੇ ਅੱਥਰੂ ਗੈਸ ਦਾ ਗੋਲਡ ਵੀ ਤੇ ਬਲਾਸਟ ਹੋ ਗਈ, ਇੱਥੋਂ ਤੱਕ ਸੋਚ ਸੀ ਜੀ।
ਜੀ। ਹੂੰ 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 ਇਸ ਤਰ੍ਹਾਂ ਦੀ ਗੱਲ ਵੀ ਆ ਰਹੀ ਹੈ ਵੀ ਕੁਝ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਗਏ ਜਾਂ ਇਸ ਤਰ੍ਹਾਂ, ਉਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ ਹੈ?
ਉਹ ਸਿੱਖ ਸਰਦਾਰ ਮੁੰਡਾ ਸੀ ਜੀ। ਉਹ ਜਦੋਂ ਮਾਤਾ ਗੁਜਰੀ ਸਾਹਿਬ ਦੇ ਤੇ ਸਾਹਿਬਜ਼ਾਦੇ ਦੇ ਉਲਟ ਖਿਲਾਫ ਹੋਈ ਨਾ, ਉਹ ਮੁੰਡੇ ਨੇ ਬਗਾਵਤ ਕੀਤੀ।
ਹੂੰ ਹੂੰ
ਉਹ ਕਹਿੰਦਾ ਜੇ ਤੁਸੀਂ ਇੱਟ ਮਾਰਨੀ ਪੱਥਰ ਨਾਲ ਜਵਾਬ ਦੇਵੋਗੇ। ਉਹ ਮੁੰਡਾ ਅੱਗੇ ਵਧਿਆ, ਅੱਗੇ ਵਧ ਕੇ ਉਹ ਮੁੰਡੇ ਦੇ ਉੱਤੇ ਪਹਿਲਾਂ ਤਾਂ ਉਹਨੇ ਮੁੰਡੇ ਨੇ ਖੈਰ ਉਹਨਾਂ ਨੇ ਕੀਤੀ ਦੋਨੇ ਹੱਥੋਂ ਪਾਈ, ਫਿਰ ਜੋ ਭਾਜੀ ਅਗਲਾ ਪਾਰ ਰਿਹਾ ਭਾਜੀ ਦਾ ਫਿਰ ਮੋੜਨ ਜਾਣਦੇ ਆ, ਉਹ ਮੁੰਡੇ ਨੇ ਮੋੜੀ।
ਹੂੰ ਹੂੰ
ਉਹ ਮੁੰਡਾ ਜਨਾਲੇ ਸਾਈਡ ਦਾ ਦੱਸਿਆ ਜਾ ਰਿਹਾ ਵੀ ਜਨਾਲੇ ਸਾਈਡ ਦਾ ਮੁੰਡਾ ਗਾ, ਉਹ ਜੋ ਉਹਦੇ ਪਹਿਲਾਂ ਹੀ ਇਸ ਕੰਮਾਂ ਨੂੰ ਮੂਹਰੇ ਰਿਹਾ। ਤੇ ਜਦੋਂ ਮੁੰਡਾ ਅੱਗੇ ਵਧਿਆ ਤੇ ਆਰਮੀ ਵਾਲਿਆਂ ਨੇ 4-5 ਨੇ ਹੋ ਕੇ ਉਹਦੀਆਂ ਲੱਤਾਂ ਤੋੜੀਆਂ, ਲੱਤ ਤੋੜੀ, ਲੱਤ ਤੋੜ ਕੇ ਉਹਨੂੰ ਘੜੀਸ ਕੇ ਕੋਲੇ ਲੈ ਕੇ ਗਏ।
ਹੂੰ ਹੂੰ ਅੱਛਾ
ਤੇ ਉਹਨੇ ਫੇਰ ਜਾ ਕੇ ਉੱਥੇ ਬੋਲੇ ਸੋਹਣਾ ਦਾ ਵੀ ਕਹਿਣ ਦੇ ਮੁਤਾਬਕ ਆਇਆ ਵੀ ਜਕਾਰਾ ਲਾਇਆ। ਉਹਨਾਂ ਨੇ ਫਿਰ ਉਹਦੇ ਹੱਥ ਵਿੱਚ ਆ ਕੇ ਉਹਦੇ ਚੱਡੇ ਪਾੜੇ ਤੇ ਦੂਜੀ ਲੱਤ ਤੋੜੀ ਤੇ ਜਾ ਕੇ ਉਹਨੂੰ ਨਹਿਰ ਦੇ ਉੱਤੇ ਸਿੱਟਿਆ ਗਿਆ। ਮੁੜ ਕੇ ਜਾ ਕੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ Haryana Police ਆ ਉਹਨਾਂ ਨੇ ਜਾ ਕੇ ਰੋਹਤਕ ਕਹਿੰਦੇ ਵੀ ਐਲਬਰਟ ਕੀਤਾ ਉਹਨਾਂ ਨੂੰ।
ਅੱਛਾ ਅੱਛਾ।
ਹਾਂ,
ਮਤਲਬ ਜਦੋਂ shubhkaran ਦੇ ਗੋਲੀ ਵੱਜੀ ਹੈ ਤਾਂ ਉਸ ਵਕਤ ਉੱਥੇ ਉਹਨੂੰ ਚੱਕਣ ਵਾਲੇ ਨੇੜੇ ਸੀਗੇ ਜਾਂ ਪਾਸਿਓਂ ਭੱਜ ਕੇ ਗਏ? shubhkaran ਉਦੋਂ ਕੀ ਕਰ ਰਿਹਾ ਸੀ ਜਦੋਂ ਇਹਦੇ ਗੋਲੀ ਲੱਗੀ ਹੈ?
shubhkaran ਜੀ ਹਰਿਆਣਾ ਦੇ ਮੁੰਡਿਆਂ ਦੇ ਨਾਲ ਇੱਕ ਪਿੰਡ ਦਾ ਮੁੰਡਾ ਹੋਰ ਸੀ, ਉਹਦੇ ਨਾਲ ਮਿੱਤਰ ਸੀ, ਉਹਦੇ ਨਾਲ ਖਾਸ, ਉਹ ਵੀ ਉਹਦੇ ਨਾਲ ਸੀ। ਉਹ ਸਾਈਡ ਤੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਆਪਾਂ ਇਧਰ ਗੋਲੀ ਬਰੂਦ ਚੋਂ ਬਚ ਜਾਂਗੇ, ਵੀ ਆਪਾਂ ਸਾਈਡ ਤੋਂ ਲੰਘੋ।
ਹੂੰ ਹੂੰ
ਵੀ ਤਕਰੀਬਨ ਉਧਰ ਬੰਦਾ 1200-1300 ਬੰਦਾ ਪ੍ਰੈਸਟ ਉਧਰ ਕਰ ਰਿਹਾ ਸੀਗਾ।
ਹੂੰ
ਉੱਥੇ ਤਕਰੀਬਨ ਉਹ ਗੱਗੂ ਫਿਰ ਮੂਹਰੇ ਸੀਗਾ ਥੋੜਾ ਜਿਹਾ, ਫਿਰ ਇਹਦੇ ਗੋਲੀ ਪਹਿਲਾਂ ਲੱਗੀ।
ਹੂੰ ਅੱਛਾ ਅੱਛਾ।
ਹਾਂ,
ਤੁਹਾਡੇ ਇੱਥੇ ਬੱਲੋ ਪਿੰਡ ਚੋਂ ਤੁਸੀਂ ਦੋ ਜਣੇ ਹੀ ਗਏ ਸੀ ਕਿ ਕੋਈ ਹੋਰ ਵੀ ਮੁੰਡਾ?
ਨਹੀਂ 15-16 ਜਣੇ ਤਕਰੀਬਨ ਗਏ ਸੀ।
ਅੱਛਾ।
ਹਾਂ, 12-13 ਜਣੇ ਨੌਜਵਾਨ ਗਏ ਸੀ, 4-5 ਸਾਲ 4-5 ਜਣੇ ਬਜ਼ੁਰਗ ਸੀਗੇ।
ਹਾਂ ਵੀ ਸੀਗੇ। ਹੂੰ ਅੱਛਾ, ਤੁਹਾਡੇ ਵੀ ਕੋਈ ਸੱਟ ਲੱਗੀ ਹੈ?
ਹਾਂ, ਸੱਟ ਥੋੜਾ ਜਿਹਾ ਇੱਕ ਨਾ ਪੜਾਕਾ ਉਧਰੋਂ ਆਉਂਦਾ ਗਾ ਜੀ, ਉਹ ਜੀ ਜਦੋਂ ਡਿੱਗਣ ਸਾਰੀ ਬਲਾਸਟ ਹੋ ਜਾਂਦਾ ਉਹ।
ਹੂੰ ਹੂੰ
ਉਹਦੇ ਥੋੜੇ ਸਰਲੇ ਇੱਕਣ ਦਾ ਸਰਲਾ ਉਹਦਾ ਵਿਚਾਲੇ ਆ ਕੇ ਪੈ ਗਿਆ। ਉਹ ਮੇਰੇ ਨਾਲ ਜਿਹੜਾ ਬਜ਼ੁਰਗ ਖੜਾ ਸੀ ਉਹਦੇ ਚਾਦਰਾ ਵਗੈਰਾ ਬੰਨਿਆ ਤੇ ਉਹਨਾਂ ਦੇ ਵਸਾਹ ਵਾਲੀ ਥਾਂ ਥੋੜਾ ਜ਼ਿਆਦਾ ਨੁਕਸਾਨ ਹੋ ਗਿਆ।
ਅੱਛਾ ਅੱਛਾ।
ਹਾਂ, ਉਹਦਾ ਪਤਾ ਨਹੀਂ ਲੱਗਿਆ ਜੋ ਧੂੰਏ ਚੋਂ ਆਇਆ ਉਹਦਾ।
ਹੂੰ ਹੂੰ ਨਹੀਂ, ਇਧਰੋਂ ਜਦੋਂ ਉਹਨਾਂ ਨੇ ਸਾਰਾ ਕੁਝ ਕੀਤਾ, ਇਧਰੋਂ ਫਿਰ ਪੰਜਾਬ ਵਾਲੇ ਪਾਸਿਓਂ ਕਿਸਾਨਾਂ ਨੇ ਪਹਿਲਾਂ ਕੋਈ ਉਹਨਾਂ ਉਧਰ ਨੂੰ ਵਧੇ, ਕੁਝ ਉਹਨਾਂ ਤੇ ਕੀਤਾ ਜਾਂ ਉਹਨਾਂ ਨੇ ਤੈਅਸ਼ੁਦਾ ਹੀ ਇਹ ਸਾਰਾ ਕੁਝ ਕੀਤਾ?
ਉਹ ਚੱਲ ਗਈ ਸੜਦੇ ਥੋੜੀ ਸੀ, ਪਰ ਸੜਦੇ ਸੀ ਜਦੋਂ ਉਹ ਨਹੀਂ, ਉਹ ਤਾਂ ਪਲਾਨਿੰਗ ਪਹਿਲਾਂ ਕਰ ਚੁੱਕੇ ਸੀ। ਰਾਤ ਨੂੰ ਉਹਨਾਂ ਦੀ ਮੀਟਿੰਗਾਂ ਵਗੈਰਾ ਹੋ ਰਹੀ, ਜੋ ਫੋਰਸ ਉਤਰੀ ਉੱਥੇ ਮੰਨ ਲਾ ਵੀ ਘੱਟੋ ਘੱਟ ਕਹਿਣ ਦੇ ਵਿੱਚ ਆ ਰਿਹਾ ਵੀ ਉੱਥੇ 3-4 ਹਜ਼ਾਰ ਬੰਦਾ ਫੋਰਸ ਦਾ ਤਾਨਾਪੂਰ ਕੀਤਾ ਗਿਆ ਰਾਤ ਨੂੰ, ਉੱਥੇ ਤਾਰੀਆਂ ਹੋਈਆਂ ਟੁਕੜੀਆਂ ਲੈ ਲਿਆ। ਤੇ ਉਹਨਾਂ ਦਾ ਪਹਿਲਾਂ ਪਲਾਨਿੰਗ ਸੀ ਵੀ ਆਪਾਂ ਐਂ ਕਰਾਂਗੇ, ਕੁਛ ਵੀ ਨਹੀਂ ਅੱਗੇ ਵਧਣ, ਕੋਈ ਕਾਲ ਨਹੀਂ ਆਈ। ਯੂਥ ਨੂੰ ਇਹ ਗੱਲ ਕਹਿ ਰਹੀ ਵੀ ਤੁਸੀਂ ਰੁਕੋ ਵੀ ਹਜੇ ਆਪਣੀ ਡੱਲੇਵਾਲ ਸਾਹਿਬ ਦੀ ਕੋਈ ਕਾਲ ਨਹੀਂ ਆਈ, ਵੀ ਜਦੋਂ ਕੋਈ ਕਾਲ ਆਊ ਕਿਸੇ ਦੀ ਆਪਾਂ ਅੱਗੇ ਵਧਾਂਗੇ।
ਵੀ ਤਕਰੀਬਨ ਵੀ ਉੱਥੇ ਜਾਬ ਕਰੀ ਜਾਂਦੇ ਸੀ, ਕੋਈ ਕੁਛ ਨਹੀਂ।
ਜਿਸ ਤਰ੍ਹਾਂ ਉਧਰ ਜਿਹੜਾ ਸ਼ੰਭੂ ਬਾਰਡਰ ਹੈ, ਉਹ ਉਹਦੇ ਤੇ ਤਾਂ ਆਗੂ ਸੀ ਸਾਰੇ, ਪੰਧੇਰ ਸਾਹਿਬ ਸੀ, ਡੱਲੇਵਾਲ ਸਾਹਿਬ ਸੀ, ਸੁਰਜੀਤ ਫੂਲ ਸੀ, ਬਲਦੇਵ ਜੀਰਾ ਸੀਗਾ, ਉਹ ਉਧਰ ਸਾਰੇ ਆਗੂ ਸੀਗੇ। ਇੱਧਰ ਵੀ ਕੋਈ ਆਗੂ ਸੀਗੇ ਜਿਹੜੇ ਅਗਵਾਈ ਕਰ ਰਹੇ ਸੀ?
ਕਾਕਾ ਕੋਟਲੇ ਵਰਗੇ ਆਗੂ ਹੈਗੇ ਸੀ ਜੀ, ਹੈਗੇ।
ਉਹ ਮੂਹਰੇ ਸੀਗੇ ਨਾਲ?
ਇੱਕ ਮੈਂ ਉਹਨਾਂ ਦਾ ਨਾਮ ਨਹੀਂ ਆ ਰਿਹਾ, ਜਿਹੜੀ ਹਰਿਆਣਾ ਦੇ ਜਥੇਬੰਦੀ ਆ, ਕੀ ਨਾਮ ਆ ਸੁਖਦੀਪ ਉਹਦਾ ਮੁੰਡੇ ਦਾ? ਨਵਦੀਪ। ਨਵਦੀਪ ਨਹੀਂ, ਇੱਕ ਹੋਰ ਮੁੰਡਾ ਹੈਗਾ, ਉਹ ਵੀ ਆਗੂ ਉਹਦੇ ਵਿੱਚ ਹੀ ਸੀ।
ਨਹੀਂ, ਆਗੂ ਮੂਹਰੇ ਕੱਲ ਨਾਲ ਸੀਗੇ ਕਿ ਆਗੂ ਪਿੱਛੇ ਸੀ?
ਆਗੂ ਮੂਹਰੇ ਸੀ ਜੀ, ਮੂਹਰੇ ਮੂਹਰੇ ਆਗੂ ਮੰਨ ਕੇ ਚੱਲ ਕੇ ਵੀ ਜੂਸ ਦਾ ਬੈਠ ਰਿਹਾ ਸੀ, ਯਾਨੀ ਕਿ 10 ਕਰਮਾਂ ਦੂਰ, ਆਗੂ ਸਿਰਫ 10-5 ਕਰਮਾਂ ਦੂਰ ਨਾ ਗੱਡੀ ਖੜੀ ਸੀ ਯੂਨੀਅਨ ਦੀ, ਉੱਥੋਂ ਇਹ ਬੋਲ ਰਹੇ ਸੀ ਵੀ ਆਪਾਂ ਰੁਕੋ ਹਜੇ, ਰੁਕੋ ਵੀ ਆਪਾਂ ਨੂੰ ਹਜੇ।
ਨਾਲ ਸੀ।
ਉਹਨਾਂ ਨੇ ਫਿਰ ਨਾਅਰੇਬਾਜ਼ੀ ਸ਼ੁਰੂ ਕੀਤੀ, ਆਗੂ ਨੇ ਬਥੇਰਾ ਸਮਝਾਇਆ ਵੀ ਰੁਕੋ। ਫਿਰ ਜਦੋਂ ਹੁਣ ਫਿਰ ਨਾਅਰੇਬਾਜ਼ੀ ਹੋ ਗਈ, ਉਹਨਾਂ ਨੇ ਬਹੁਤ ਜ਼ਿਆਦਾ ਗੰਦਾ ਹੀ ਬੋਲੇ, ਫਿਰ ਤੁਹਾਨੂੰ ਪਤਾ ਹੀ ਹੈ ਜੂਸ ਦਾ ਵਾਲਾ ਤਾਂ ਮਾਰਦਾ ਹੀ ਆ। ਪਥਰਾਬਾਜ਼ੀ ਪਹਿਲਾਂ ਹੋਈ, ਫਿਰ ਜੂਥ ਵਧਿਆਗਾ। ਫਿਰ ਭਾਜੀ ਦਾ ਫਿਰ ਜੂਥ ਦੇ ਕੇ ਆ, ਜਿੰਨੀ ਥੋੜੀ ਬਹੁਤੀ ਦਿੱਤੀ ਗਈ, ਜਿੰਨੇ ਕੁ ਜੋਗਰੇ ਹੈਗੇ ਸੀ, ਜਿੰਨਾ ਕੁ ਹਥਿਆਰਬੰਦ ਸੀ, ਕੋਈ ਝੰਡੇ ਡੰਡਾ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਹੋਇਆ ਉਹ ਸੀ, ਉਹਦੇ ਨਾਲ ਕਰਕੇ ਕਾਰਵਾਈ ਤਾਂ ਆਇਆ, ਪਿੱਛੇ ਮੁੜਨ ਨਾਲ ਤਾਂ ਖੈਰ ਹੈ ਨਹੀਂ ਸੀ। ਹਾਂ,
ਜਦੋਂ ਉੱਥੇ ਸਾਰਾ ਕੁਝ ਹੋਇਆ ਫਿਰ ਇੱਕ ਵਾਰੀ ਹਫੜਾ ਦਫੜੀ, ਡਰ, ਦਹਿਸ਼ਤ ਫੈਲੀ ਲੋਕਾਂ 'ਚ?
ਡਰ ਦਹਿਸ਼ਤ ਨਹੀਂ ਜੀ ਫੈਲ ਸਕਦੀ, ਉਹ ਤਾਂ ਜੀ ਇੱਕ ਨਾ ਸਹਿਮਗੇ ਵੀ ਮੁੰਡਿਆਂ ਦਾ ਨੁਕਸਾਨ ਨਾ ਹੋ ਜਾਵੇ, ਲੀਡਰ ਸਹਿਮਗੇ ਵੀ ਰੁਕੋ ਵੀ ਮੁੰਡਿਆਂ ਦਾ ਨੁਕਸਾਨ, ਡਰ ਸਹਿਮਤੀ ਕਦੇ ਨਹੀਂ ਫੈਲ ਸਕਦੀ। ਡਰ ਸਹਿਮਤੀ ਕਿ ਆਪਾਂ ਕਿ ਕੋਈ ਉਹਨਾਂ ਤੇ ਕੋਈ ਜ਼ੁਲਮ ਜਾਂ ਕੋਈ ਆਪਾਂ ਸਿੱਧੀ ਟੱਕਰ ਜਾਣ, ਆਪਾਂ ਤਾਂ ਇੱਕ ਸ਼ਾਂਤਮਈ ਆਪਦਾ ਅੰਦੋਲਨ ਕਰ ਰਹੇ ਹਾਂ।
ਬਾਈ ਜੀ, ਤੁਸੀਂ ਵੀ ਸੀਗੇ ਕੱਲ ਉੱਥੇ ਖਨੌਰੀ?
ਨਹੀਂ, ਮੈਂ ਪਹਿਲਾਂ ਆ ਗਿਆ ਸੀ, 20 ਤਰੀਕ ਨੂੰ ਆ ਗਿਆ ਸੀ।
ਉਦੋਂ ਪਹਿਲਾਂ ਇੱਕ ਦਿਨ ਪਹਿਲਾਂ।
ਅੱਛਾ, ਤੁਸੀਂ ਪਹਿਲਾਂ ਗਏ ਸੀ?
ਹਾਂ, ਗਏ ਸੀ ਨਾ, ਇਕੱਠੇ ਗਏ ਸੀ ਅਸੀਂ।
ਕਿੰਨਾ ਕੁ ਇਕੱਠ ਸੀ ਖਨੌਰੀ ਤੇ ਉਦੋਂ ਜਦੋਂ ਤੁਸੀਂ ਆਏ?
ਇਕੱਠ ਬਹੁਤ ਜ਼ਿਆਦਾ ਸੀ।
ਅੱਛਾ।
ਬਹੁਤ ਹੀ ਜ਼ਿਆਦਾ ਸੀ, 5-6 ਕਿਲੋਮੀਟਰ ਤੱਕ ਟਰਾਲੀਆਂ ਟਰੈਕਟਰ ਖੜੇ ਤੇ ਬਹੁਤ ਜ਼ਿਆਦਾ ਨੌਜਵਾਨ ਗਏ ਸੀ।
ਬਾਈ ਜੀ, ਜਿਸ ਤਰੀਕੇ ਦੇ ਨਾਲ ਤੁਹਾਡੇ ਇਹ ਪਿੰਡ ਦਾ ਮੁੰਡਾ ਗੱਗੂ ਸ਼ੁਭਕਰਨ, ਇਹਦੀ ਜਾਨ ਚਲੀ ਗਈ ਹੈ, ਕੀ ਕਹੋਗੇ ਇਹ ਸਾਰਾ ਕੁਝ ਜੋ ਪੁਲਿਸ ਨੇ ਕੀਤਾ ਉੱਥੇ?
ਬਹੁਤ ਗਲਤ ਹੋਇਆ ਜੀ, ਬਹੁਤ ਜ਼ਿਆਦਾ ਗਲਤ ਕੀਤਾ ਜੀ। ਆਜ਼ਾਦ ਦੇਸ਼ ਹੈ ਜੀ, ਡੈਮੋਕ੍ਰੇਟਿਕ ਕੰਟਰੀ ਹੈ, ਆਜ਼ਾਦ ਦੇਸ਼ ਵਿੱਚ ਆਪਣੇ ਨਾਗਰਿਕਾਂ ਦੀ।
ਤੁਸੀਂ ਡੈਮੋਕ੍ਰੇਟਿਕ ਕਹਿੰਦੇ ਹੋ, ਲੋਕਤੰਤਰੀ ਦੇਸ਼ ਕਹਿੰਦੇ ਹੋ, ਮੰਨਦੇ ਹੋ ਕਿ ਇੱਥੇ ਲੋਕਤੰਤਰ ਹੈ?
ਨਹੀਂ, ਹੁਣ ਤਾਂ ਬਿਲਕੁਲ ਧੱਜੀਆਂ ਉੱਡੀਆਂ ਜੀ ਲੋਕਤੰਤਰ ਦੀਆਂ, ਹਰਿਆਣਾ ਸਰਕਾਰ ਨੇ ਕੀਤਾ।
ਇਹਦੇ ਕੱਲ 84 ਨੂੰ ਕਿਹਦੇ ਸਿੱਟੇ ਮਾੜੇ ਨਿਕਲਣਗੇ, ਜਿਹੜੇ ਕੱਲ 84 ਵਾਲੇ ਹਾਲਾਤ ਹੀ ਉੱਥੇ ਬਣੇ ਪਏ ਸੀ ਨਾ। ਉਹ ਤਾਂ ਕੁਝ ਆਗੂਆਂ ਦੀ ਗਵਾਹੀ ਕਾਰਨ ਜੋ ਮਾਲਕ ਦੀ ਕਿਰਪਾ ਹੋਣੀ, ਨਹੀਂ ਨੁਕਸਾਨ ਹੋਣਾ ਸੀ ਵੀ ਥੋੜਾ ਜਿਹਾ ਰੁਕ ਗਿਆ, ਬਚਾ ਰਹਿ ਗਿਆ। ਪ੍ਰਮਾਤਮਾ ਦੀ ਕਿਰਪਾ ਦੀ, ਗੁਰੂ ਦੀ ਗਵਾਹੀ ਸੀ, ਨਿਸ਼ਾਨ ਸਾਹਿਬ ਦੇ ਥੱਲੇ ਲੜ ਰਹੇ ਆ, ਉੱਥੇ ਹੀ ਲੜਨਗੇ, ਉਹੀ ਗੁਰੂ ਸਾਹਿਬ ਦੀ ਗਵਾਹੀ ਕਰੂ। ਜੇ ਨਹੀਂ ਉੱਥੇ ਕੱਲ ਬਹੁਤ ਮੁੰਡਿਆਂ ਨੁਕਸਾਨ ਹੋਣਾ ਸੀ, ਗੁਰੂ ਸਾਹਿਬ ਦੀ ਗਵਾਹੀ ਸੀ। ਜਿਹੜੇ ਹਿਸਾਬ ਨਾਲ ਕੱਲ ਜਾ ਕੇ ਆਇਆ ਨਾ, ਜਿਹੜੇ ਹਿਸਾਬ ਨਾਲ ਕੱਲ ਨੇੜਿਓਂ ਮੌਤ ਦੇਖੀ ਆ, ਉਸ ਹਿਸਾਬ ਨਾਲ ਤਾਂ ਕਹਿ ਰਿਹਾ ਵੀ ਗੁਰੂ ਸਾਹਿਬ ਦੀ ਗਵਾਹੀ ਸੀ ਵੀ ਜਿਹੜੇ ਹਿਸਾਬ ਨਾਲ ਬਚ ਕੇ ਆ ਗਏ, ਕੋਈ ਹਾਲਾਤ ਨਹੀਂ ਸੀ ਬਚਣ ਦਾ।
ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਸੱਟਾਂ ਨਹੀਂ ਲੱਗੀ ਮੈਨੂੰ, ਇਹ ਟਰਾਲੀ ਛੱਡ ਗਏ।
ਅੱਛਾ ਅੱਛਾ।
ਮੈਨੂੰ ਕਹਿੰਦੇ ਤੂੰ ਟਰਾਲੀ 'ਚ ਰਹਿ ਤਾ ਅੱਜ।
ਕੀ ਮਾਹੌਲ ਫਿਰ ਸੀ ਉਦੋਂ ਉੱਥੇ ਜਦੋਂ ਇਹ ਸਾਰਾ ਕੁਝ?
ਉਦੋਂ ਤਾਂ ਜਦੋਂ ਇਹ ਸਾਡੇ ਕੋਲੇ ਆਏ ਜਵਾਕ, ਇੱਕ ਸਾਡਾ ਇਹਨਾਂ ਦਾ ਮੁੰਡਾ ਪ੍ਰਧਾਨ ਹੈਗਾ, ਉਹ ਆਇਆ, ਉਹਦੀਆਂ ਚਾਂਗਾਂ ਨਿਕਲ ਗਈਆਂ। ਜਦੋਂ ਮੈਂ ਰੋਂਦਾ ਦੇਖਿਆ, ਮੈਂ ਕਿਹਾ ਹੋ ਕੀ ਗਿਆ? ਕਹਿੰਦਾ ਆਪਣੇ ਗੱਗੂ ਦੇ ਗੋਲੀ ਵੱਜ ਗਈ। ਉਦੋਂ ਬਾਅਦ ਪਤਾ ਲੱਗਿਆ ਸਾਨੂੰ ਤਾਂ ਵੀ ਆਹ ਗੱਲ ਹੋ ਗਈ। ਫਿਰ ਮੁੜ ਕੇ ਇਹ ਨਾ ਆਏ ਦੋ ਜਣੇ, ਫਿਰ ਇਹਨਾਂ ਨੂੰ ਜਦੋਂ ਇਹ ਸੱਦੇ ਫੋਨ ਤੇ, ਉਦੋਂ ਬਾਅਦ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਹਾਂ, ਮੁੰਡਾ ਵੀ ਨਾਲ ਹੀ।
ਤੁਸੀਂ ਉੱਥੇ ਹੀ ਸੀਗੇ ਕੱਲ? ਕੱਲ ਸੀਗੇ ਤੁਸੀਂ?
ਹਾਂਜੀ ਹਾਂਜੀ।
ਤੁਸੀਂ ਕੀ ਕਹੋਗੇ ਜੋ ਉੱਥੇ ਮਾਹੌਲ ਕੱਲ ਵਾਪਰਿਆ, ਕਿੱਦਾਂ ਦਾ ਮਾਹੌਲ ਸੀ?
ਇੱਧਰ।
ਧੱਕਾ ਜੀ ਉਹਦਾ ਸਰੇਆਮ ਹੀ, RSS ਦੇ ਬੰਦਿਆਂ ਨੇ ਸਰੇਆਮ ਧੱਕਾ ਕਰਿਆ।
ਨਹੀਂ, ਇਹ ਜੋ ਸਾਰਾ ਕੁਝ ਕੀਤਾ, ਗੋਲੀਆਂ ਚਲਾਈਆਂ ਜਾਂ ਮੁੰਡੇ ਕੁੱਟੇ ਪਾੜੇ, ਇਹ ਸਾਰਾ ਕੁਝ ਪੁਲਿਸ ਕਰ ਰਹੀ ਸੀ ਜਾਂ ਕੋਈ ਹੋਰ ਸਿਵਲ ਬੰਦੇ ਕਰ?
RSS ਦੇ ਬੰਦੇ ਸੀਗੇ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ।
ਪੁਲਿਸ ਨਹੀਂ ਸੀ ਕਰ ਰਹੀ?
ਬਿਨਾਂ ਵਰਦੀਆਂ ਵਾਲੇ ਬੰਦੇ ਸੀ, ਮੇਰੇ ਕੋਲ ਵੀਡੀਓ ਪਈਆਂ ਜੀ। ਅਸੀਂ ਮੂਹਰੇ ਸੀਗੇ ਜੀ ਜਦੋਂ।
ਅੱਛਾ ਅੱਛਾ।
ਕੌਮੀ ਇਨਸਾਫ ਦਾ ਉੱਥੇ ਪੋਸਟਰ ਲੱਗਿਆ ਹੋਇਆ ਸੀ, ਉਹ ਵੀ ਪਾੜਿਆ ਜੀ ਉੱਥੇ।
ਮਾਤਾ ਗੁਜਰੀ ਸਾਹਿਬ ਦਾ ਪੋਸਟਰ ਵੀ ਪਾੜਿਆ ਉਹਨਾਂ ਨੇ।
ਹਾਂਜੀ,
ਮਾਤਾ ਗੁਜਰੀ ਸਾਹਿਬ ਦਾ ਪੋਸਟਰ ਵੀ ਪਾੜਿਆ ਉਹਨਾਂ ਨੇ।
ਪੋਸਟਰ ਪਾੜਿਆ।
ਤੇ ਅੱਗੇ ਗਾਹਾਂ ਜੀ ਬਾਬੇ ਭਿੰਡਰਾਂ ਵਾਲੇ ਬਾਰੇ ਮਾੜਾ ਬੋਲਿਆ ਬਹੁਤ ਵਾ। ਬਾਕੀ ਵੀਡੀਓ ਵੀ ਪਈਆਂ ਸਾਡੇ ਕੋਲ ਉਹਨਾਂ ਦੀਆਂ।
ਤੁਸੀਂ ਵੀ ਸੀ ਉੱਥੇ?
ਨਹੀਂ, ਮੈਂ ਉੱਥੇ ਨਹੀਂ ਸੀ, ਮੈਨੂੰ ਫੋਨ ਆਇਆ ਸੀ ਉਹਦਾ ਸੁਬਾਹ ਸੁਬਾਹ shubhkaran ਦਾ। ਉਦੋਂ ਕਹਿ ਰਿਹਾ ਸੀ ਉਹ, ਕਹਿੰਦਾ ਮੈਂ ਕੱਲ ਨੂੰ ਆਉਂਗਾ ਬਸ। ਉਸ ਤੋਂ ਬਾਅਦ ਆਹੀ ਗੱਲ 12:30 1 ਵਜੇ ਉੱਥੋਂ ਮੁੰਡੇ ਦਾ ਫੋਨ ਆਇਆ ਸੀਗਾ। ਉੱਥੋਂ ਚੈਨਲ ਵੀ ਉਹਦਾ YouTube ਤੇ ਲੱਕੀ ਦਾ ਗੋਲਡ ਸਮਿਥ ਦਾ, ਉਹਦਾ ਚੈਨਲ ਵੀ ਬੈਨ ਕਰਤਾ ਸਰਕਾਰ ਨੇ। ਉਹਨੇ ਇਹਨਾਂ ਦੀ ਵੀਡੀਓ ਪਾਤੀ ਸੀ ਵੀ ਐਂ ਕੁੱਟਿਆ, RS ਦੇ ਬੰਦਿਆਂ ਨੇ ਕੁੱਟਿਆ ਗਿਆ। ਇਸ ਗੱਲ ਤੋਂ ਉਹਦਾ ਚੈਨਲ ਵੀ ਬੈਨ ਕਰਿਆ ਗਿਆ।
ਸਰਲਾ ਲੱਗਿਆ ਹੋਇਆ।
ਅੱਛਾ, ਜਿਹੜਾ shubhkaran ਸੀ, ਇਹਦਾ ਫਿਰ ਘਰ ਇਹਦੇ ਸਿਰ ਤੇ ਹੀ ਸੀ?
ਹਾਂ, ਇਹਦੇ ਜੀ ਪਿੱਛੇ ਦੀ ਵੱਜ ਗਈ ਇੱਥੋਂ ਦੀ ਤੇ ਸਿਰ ਨਿਕਲ।
ਮੈਂ ਕਿਹਾ ਘਰ ਇਹਦਾ ਘਰ ਇਹਦੇ ਸਿਰ ਤੇ ਹੀ ਚੱਲਦਾ?
ਕੰਮ ਵਾਲਾ ਇਹੀ ਬੰਦਾ ਸੀ।
ਹਾਂਜੀ ਹਾਂ, ਇਸੇ ਦੀ ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ ਜੀ।
ਇਕੱਲਾ ਹੀ ਸੀਗਾ ਜੀ।
ਹਾਂਜੀ,
ਇਕੱਲਾ ਹੀ ਸੀਗਾ ਜੀ। ਇਸ ਦੇ ਕਰਕੇ ਵਿਚਾਰਾ ਕੋਈ ਐਡੀ ਵੱਡੀ ਜਾਇਦਾਦ ਨਹੀਂ, ਬਾਤੀ ਆ ਸਰ, ਠੇਕੇ ਤੇ ਬਾਣ ਪਾਉਂਦਾ ਗੁਰਦੁਆਰਾ ਸਾਹਿਬ ਦਾ ਕੰਮ ਆ ਬੰਦਾ ਸੀਗਾ ਜੀ, ਵਧੀਆ ਘਰ ਦਾ, ਕੋਈ ਅੱਜ ਤੱਕ ਕਿਸੇ ਨਾਲ ਜਿੱਦਿਆ ਨਹੀਂ।
ਮੰਗ ਕੇ ਖਾਮ।
ਹਾਂ।
ਕਿੱਦਾਂ ਦਾ ਸੁਭਾਅ, ਕਿੱਦਾਂ ਦਾ ਸੀ shubhkaran?
ਬਹੁਤ ਬਾਹਰ ਨਰਮ ਸੀ, ਬਹੁਤ ਜ਼ਿਆਦਾ ਨਰਮ ਸੀ।
ਤੁਸੀਂ 60 ਟਰਾਲੀਆਂ ਕੱਲ ਨੂੰ ਆਉਣਗੀਆਂ ਜੀ ਸੰਸਕਾਰ ਕਰਾਉਣਾ, ਦੇਖਿਓ ਵੀ ਕਿਵੇਂ ਆਉਣਗੇ ਉੱਥੇ। ਉਹਨਾਂ ਨੂੰ ਐ ਲੰਗਰ ਛਕਾਉਂਦਾ ਰਹੇ ਵੀ ਜਿਵੇਂ ਆਪਦੇ ਮਾਂ ਪਿਓ ਨੂੰ ਛਕਾਉਂਦਾ।